ਤਦੋਂ ਤੇਰੇ ਪਿਤਾ ਜੀ ਨੇ ਉਹਨਾਂ ਦਾ ਯਾਦ ਸੁਣਿਆ ਤੇ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਦਰਸ਼ਨ ਕਰਨ ਗਏ। ਅਸੀਂ ਸਾਰੇ ਗੁਰੂ ਨਾਨਕ ਦੇਵ ਜੀ ਦੇ ਵੇਲੇ ਤੋਂ ਗੁਰੂ ਘਰ ਦੇ ਸਿੱਖ ਸਾਂ, ਪਰ ਬਹੁਤ ਕੁਝ ਭੁੱਲ ਚੁੱਕਾ ਸੀ। ਕਾਮਰੂਪ ਦੇਸ਼ ਦੇ ਸਭ ਤੋਂ ਵੱਡੇ ਜਾਦੂਗਰਾਂ ਵਿੱਚੋਂ ਵੱਡੀ ਜਾਦੂਗਰਨੀ ਨੂਰ ਸ਼ਾਹ ਨੂੰ ਜਦੋਂ ਗੁਰੂ ਨਾਨਕ ਦੇਵ ਜੀ ਨੇ ਜਿੱਤਿਆ ਤਾਂ ਉਸ ਦੇ ਕੁਫਰਗੜ੍ਹ ਦਾ ਗੜ੍ਹ ਤੋੜ ਕੇ ਉਸ ਨੂੰ ਸਿੱਖ ਬਣਾਇਆ। ਤਦੋਂ ਸਾਰੇ ਆਸਾਮ ਵਿੱਚ ਘਰ ਘਰ ਗੁਰੂ ਨਾਨਕ ਦਾ ਡੰਕਾ ਵੱਜਿਆ। ਲੋਕਾਂ ਨੇ ਸੁੱਖ ਦੇ ਸਾਹ ਲਏ ਤੇ ਜੋਤਾਂ ਜਗਾਈਆਂ, ਦੀਪਮਾਲਾ ਕੀਤੀ। ਸੋ ਅਸਾਮ ਨੂੰ ਗੁਰੂ ਨਾਨਕ ਇਸ ਨਾਮ ਦੀ ਸਰੋਤ, ਟੇਕ ਤੇ ਸਤਕਾਰ ਤਾਂ ਹੀ ਹੀ ਸੀ। ਇਹ ਸੁਣ ਕੇ ਕਿ ਨੌਵੇਂ ਸਤਿਗੁਰੂ ਨਾਨਕ ਆਏ ਹਨ, ਸਾਰਾ ਦੇਸ਼ ਦਰਸ਼ਨਾਂ ਨੂੰ ਜਾਣ ਲੱਗ ਪਿਆ। ਬਲਿਹਾਰ ਜਾਈਏ ਇਹ ਸੁੱਚੇ ਘਰ ਨੂੰ। ਜੋ ਗਿਆ ਆਪਣੀ ਮਨੋਕਾਮਨਾ ਪੂਰਨ ਕਰਾ ਕੇ ਆਇਆ। ਅਸੀਂ ਵੀ ਗਏ, ਦਰਸ਼ਨ ਕੀਤੇ। ਦਰਸ਼ਨ ਕੀ ਸਨ? ਇੱਕ ਮਹਾਨ ਪਿਆਰੀ ਮਿੱਠੀ ਠੰਡੀ ਰਸਦਾਤੀ ਲਹਿਰ ਸਾਰੇ ਸਰੀਰ ਵਿੱਚ ਰੌਂ ਕਰ ਰਹੀ ਸੀ ਤੇ ਦਰਸ਼ਨ ਕਰਦੇ ਸਾਰ ਸਾਡੀ ਵੀ ਹਾਲਤ ਐਸੀ ਹੋ ਗਈ। ਦਰਸ਼ਨ ਕਰਦਿਆਂ ਸੁੱਧ ਬੁੱਧ ਭੁੱਲ ਗਈ। ਇਹ ਅੱਖਾਂ ਆਪਣੇ ਆਪ ਬੰਦ ਹੋ ਗਈਆਂ, ਰਸਨਾ ਰਸ ਵਿੱਚ ਗੜੂੰਦ ਹੋ ਗਈ। ਹੁਣ ਕੋਈ ਸ਼ਬਦ ਹੀ ਨਹੀਂ ਸੀ ਬੋਲਣ ਵਾਲਾ। ਐਉਂ ਜਾਪੇ ਜਿਵੇਂ ਆਪਣੇ ਹਨ। ਸਵਾਦ ਆਵੇ, ਕਲੇਜਾ ਠਰੇ, ਸਰੀਰ ਹਲਕਾ ਫੁੱਲ ਹੁੰਦਾ ਜਾਵੇ, ਅੱਖਾਂ ਵਿੱਚ ਖੇੜਾ ਭਰਦਾ ਜਾਵੇ, ਅੰਦਰ ਇੱਕ ਉਚਿਆਂਗ ਤੇ ਚਾਅ ਚੜੇ। ਥੋੜੇ ਚਿਰ ਪਿੱਛੋਂ ਜੀਭਾ ਆਪੇ ਵਾਹਿਗੁਰੂ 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 ਵਾਹਿਗੁਰੂ, ਬਸ ਇੱਕ ਲੜੀ ਇੱਕ ਮਾਲਾ ਜੀ ਵੱਜ ਗਈ। ਆਪ ਮੁਹਾਰੀ ਇਹ ਸ਼ਬਦ ਚੱਲ ਪਿਆ। ਕਦੇ ਜਾਪੇ ਸਾਡੇ ਕੰਨ ਵਾਹਿਗੁਰੂ ਸੁਣ ਰਹੇ ਹਨ ਤੇ ਕਦੇ ਇੰਜ ਪ੍ਰਤੀਤ ਹੋਵੇ ਜਿਵੇਂ ਸਾਡੀ ਜੀਭਾ ਬੋਲ ਰਹੀ ਹੈ। ਰਾਜਕੁਮਾਰ ਬੋਲਿਆ, ਅੰਮਾ ਜੀ, ਇਹ ਵਾਹਿਗੁਰੂ ਕੀ ਸ਼ਬਦ ਹੈ, ਕੀ ਗੱਲ ਹੈ, ਇਹਦਾ ਕੀ ਅਰਥ ਹੈ? ਮਾਤਾ ਬੋਲੀ, ਇਹ ਪਰਮ ਪਿਤਾ ਸ੍ਰੀ ਅਕਾਲ ਪੁਰਖ ਜੀਓ ਦਾ ਨਾਮ ਹੈ, ਗੁਰੂ ਘਰ ਦਾ ਮੰਤਰ ਹੈ। ਸੋ ਜਦੋਂ ਲਾਲ ਜੀ ਤੁਸਾਂ ਦੇ ਪਿਤਾ ਜੀ ਨੇ ਇਹ ਪ੍ਰਤੱਖ ਕਰਾਮਾਤ ਵੇਖੀ ਤਾਂ ਚਰਨੀ ਢਹਿ ਪਏ ਤੇ ਉਹਨਾਂ ਤੋਂ ਸਿੱਖੀ ਦਾਨ ਮੰਗਿਆ। ਸ੍ਰੀ ਗੁਰੂ ਜੀ ਨੇ ਮਿਹਰ ਕੀਤੀ, ਸਾਨੂੰ ਸਾਰਿਆਂ ਨੂੰ ਨਾਮਦਾਨ ਬਖਸ਼ਿਆ ਤੇ ਵਾਹਿਗੁਰੂ ਜੀ ਦੀ ਗੋਦੀ ਪਾਇਆ। ਫਿਰ ਅਸੀਂ ਸਿੱਖ ਹੋਏ।
ਇੱਕ ਦਿਨ ਤੁਹਾਡੇ ਪਿਤਾ ਜੀ ਨੂੰ ਉਦਾਸ ਵੇਖ ਕੇ ਸ੍ਰੀ ਗੁਰੂ ਜੀ ਨੇ ਪੁੱਛਿਆ ਕਿ ਰਾਜਾ ਜੀ, ਉਦਾਸ ਕਿਉਂ ਹੋ? ਉਹਨਾਂ ਨੇ ਕਿਹਾ, ਸੱਚੇ ਪਾਤਸ਼ਾਹ, ਉਮਰਾਂ ਹੁਣ ਵੱਡੀ ਹੋ ਰਹੀ ਹੈ ਤੇ ਘਰ ਕੋਈ ਬੱਚਾ ਨਹੀਂ ਹੈ, ਬੇਟਾ ਨਹੀਂ ਹੈ। ਰਾਜਗੱਦੀ ਹੋਣ ਕਰਕੇ ਕਦੇ-ਕਦੇ ਚਿੰਤਾ ਆ ਜਾਂਦੀ ਹੈ ਕਿ ਮੈਂ ਦੇਸ਼ ਦਾ ਰਾਜਾ ਹਾਂ, ਇਸ ਮੇਰੇ ਰਾਜ ਨੂੰ ਕੌਣ ਸੰਭਾਲੇਗਾ, ਪਰਜਾ ਦੀ ਰੱਖਿਆ ਕੌਣ ਕਰੇਗਾ। ਅੱਗੇ ਤਾਂ ਇਹ ਦਿਲਗੀਰੀ ਖਹਿੜਾ ਹੀ ਨਹੀਂ ਸੀ ਛੱਡਦੀ, ਪਰ ਜਦ ਦੇ ਆਪ ਜੀ ਦੇ ਚਰਨ ਕਮਲ ਪਰਸੇ ਹਨ, ਚਿੱਤ ਸੁਖੀ ਹੈ। ਪਰ ਫਿਰ ਵੀ ਕਦੇ ਕਿਸੇ ਵੇਲੇ ਚੇਤਾ ਆ ਜਾਂਦਾ ਤਾਂ ਦੁਚਿੱਤੀ ਜਿਹੀ ਪੈ ਜਾਂਦੀ ਹੈ। ਕਦੇ ਚਿੱਤ ਕਰਦਾ ਹੈ, ਮੈਨੂੰ ਕੀ, ਜਿਸ ਦਾ ਰਾਜ ਭਾਗ ਹੈ ਆਪੇ ਸੰਭਾਲੇਗਾ। ਮੈਨੂੰ ਤਾਂ ਹੁਣ ਤੁਹਾਡੇ ਨਾਮ ਦਾ ਸੁੱਖ ਮਿਲਿਆ, ਮੈਂ ਭਜਨ ਕਰਾਂ। ਜਗਤ ਦਾ ਮਾਲਕ ਪਰਜਾ ਦੀ ਰੱਖਿਆ ਆਪ ਕਰਦਾ ਹੈ, ਆਪੇ ਕਰੇਗਾ। ਕਦੇ ਚਿੱਤ ਕਰਦਾ ਹੈ ਕਿ ਸ੍ਰੀ ਗੁਰੂ ਜੀ ਉਹਦੇ ਚਰਨਾਂ ਵਿੱਚ ਬੈਠ ਕੇ, ਦਾਤੇ ਦੇ ਚਰਨਾਂ ਵਿੱਚ ਜੁੜ ਕੇ ਮੈਂ ਵੀ ਮੰਗ ਲਵਾਂ, ਪਾਤਸ਼ਾਹ ਮੇਰੇ ਗ੍ਰਹਿ ਵੀ ਇੱਕ ਭੁਜੰਗੀ ਦੀ, ਇੱਕ ਪੁੱਤਰ ਦੀ ਦਾਤ ਬਖਸ਼ੋ। ਸ੍ਰੀ ਗੁਰੂ ਜੀ ਆਪਣੇ ਹੱਥ ਦੀ ਛਾਪ ਨਾਲ ਖੇਡ ਰਹੇ ਸਨ। ਛਾਪ ਉਂਗਲ ਤੋਂ ਲਾਹ ਕੇ ਹੱਥ ਵਿੱਚ ਫੜੀ ਸੀ ਤੇ ਹੱਥਾਂ ਵਿੱਚ ਇੱਧਰ ਉੱਧਰ ਕਰ ਰਹੇ ਸਨ ਤੇ ਗੱਲ ਆਪਦੇ ਪਿਤਾ ਜੀ ਦੀ ਬੜੇ ਧਿਆਨ ਨਾਲ ਸੁਣ ਰਹੇ ਸਨ। ਅੱਖਾਂ ਕੁਝ ਮਸਤਾਨੀਆਂ ਜਿਹੀਆਂ ਖਿੱਚਦੀਆਂ, ਮਿੱਚਦੀਆਂ, ਖੁੱਲਦੀਆਂ, ਡਾਢਾ ਜਿਹਾ ਸਵਾਦਲਾ ਪ੍ਰਭਾਵ ਪਾ ਰਹੀਆਂ ਸਨ। ਸਤਿਗੁਰੂ ਜੀ ਅੱਗੇ ਹੁਣ ਜਰਾ ਖੁੱਲ੍ਹ ਕੇ ਆਪਦੇ ਪਿਤਾ ਜੀ ਨੇ ਬਿਨੈ ਕੀਤੀ ਕਿ ਜੇ ਆਪ ਮਿਹਰ ਕਰੋ, ਇੱਕ ਬਾਲਕਾ ਹੋ ਜਾਏ ਤਾਂ ਗੁਰੂ ਨਾਨਕ ਦੇ ਘਰੋਂ ਲੋਕ ਪਰਲੋਕ ਦੋਵੇਂ ਸੰਵਰ ਜਾਣ। ਇਹ ਕਹਿ ਕੇ ਰਾਜਾ ਸ੍ਰੀ ਜੀ ਦੇ ਚਰਨਾਂ ਤੇ ਢਹਿ ਪਿਆ। ਆਪ ਨੇ ਉਸੇ ਰੰਗ ਵਿੱਚ ਛਾਪ ਨਾਲ ਜਿਸ ਨਾਲ ਉਹ ਖੇਲ ਰਹੇ ਸਨ, ਆਪਦੇ ਪਿਤਾ ਦੇ ਮੱਥੇ ਉੱਤੇ ਇੱਕ ਠੋਕਰ ਦਿੱਤੀ ਤੇ ਕਿਹਾ, ਰਾਜਾ ਜੀ, ਗੁਰੂ ਨਾਨਕ ਦੇ ਦਰੋਂ ਇੱਕ ਬਾਲਕ ਆਵੇਗਾ, ਉਸ ਦੇ ਸਿਰ ਤੇ ਕੇਸ ਹੋਣਗੇ ਲੰਮੇ ਜੋ ਸਦਾ ਰਹਿਣਗੇ। ਉਸ ਦੇ ਸੀਸ ਤੇ ਇਸ ਸਾਡੀ ਛਾਪ ਦਾ ਕੋਈ ਚਿੰਨ੍ਹ ਹੋਵੇਗਾ ਤਾਂ ਕਿ ਤੈਨੂੰ ਭਰੋਸਾ ਰਹੇ ਕਿ ਇਹ ਠੀਕ ਗੁਰੂ ਨਾਨਕ ਦੇ ਦਰੋਂ ਆਇਆ ਹੈ। ਸੋ ਲਾਲ ਜੀ, ਉਹਨਾਂ ਦੇ ਬਚਨ ਪੂਰੇ ਹੋਏ। ਠੀਕ ਉਸ ਦਿਨ ਤੋਂ ਕੋਈ ਵਰ੍ਹਾ ਮਗਰੋਂ ਤੁਸਾਂ ਜਨਮ ਲੀਤਾ ਤੇ ਸਾਰਾ ਪਰਿਵਾਰ ਇਹ ਦੇਖ ਕੇ ਅਚਰਜ ਰਹਿ ਗਿਆ ਕਿ ਤੁਹਾਡੇ ਸੀਸ ਪਰ ਨਾ ਨਿਰਾ ਮੋਹਰ ਦਾ ਚਿੰਨ੍ਹ ਹੈ, ਪਰ ਉਸ ਮੋਹਰ ਵਿੱਚ ਜੋ ਗੁਰਮੁਖੀ ਅੱਖਰਾਂ ਦਾ ਇੱਕ ਓੰਕਾਰ ਸੀ, ਉਹ ਇੱਕ ਓੰਕਾਰ ਦਾ ਨਿਸ਼ਾਨ ਛਾਪ ਦੀ ਨਿਸ਼ਾਨੀ ਦੇ ਅੰਦਰ ਲੱਭਦਾ ਹੈ।
ਸੋ ਬਰਖੁਰਦਾਰ, ਤੂੰ ਸਤਿਗੁਰਾਂ ਦੇ ਵਾਕ ਮੂਜਬ ਉਹਨਾਂ ਦਾ ਸੱਦਿਆ ਹੋਇਆ, ਉਹਨਾਂ ਦਾ ਬਖਸ਼ਿਆ ਹੋਇਆ, ਗੁਰੂ ਨਾਨਕ ਦੇ ਦਰੋਂ ਆਇਆ ਹੋਇਆ ਹੈ। ਇਹ ਚਿੰਨ੍ਹ ਕਲਯੁਗ ਦੇ ਤਾਰਨਹਾਰ ਰੱਬੀ ਅਵਤਾਰ ਸ੍ਰੀ ਜੀ ਦੀ ਮੋਹਰ ਨਿਸ਼ਾਨੀ ਹੈ। ਰਾਜਕੁਮਾਰ ਹੁਣ ਸੁਣਦਾ ਸੁਣਦਾ ਅਚਰਜ ਵਿੱਚ ਲਹਿਰਾ ਰਿਹਾ ਸੀ ਕਿ ਉਸ ਦੇ ਨੈਣਾਂ ਵਿੱਚੋਂ ਵੀ ਇੱਕ ਮੋਤੀ ਢਰਿਆ। ਬੜਾ ਲੰਮਾ ਸਾਹ ਲੀਤਾ ਤੇ ਕਹਿਣ ਲੱਗਾ, ਅੰਮਾ, ਕੀ ਕਿਵੇਂ ਮੈਂ ਵੀ ਉਹਨਾਂ ਦਾਤਿਆਂ ਦੇ ਦਰਸ਼ਨ ਕਰ ਸਕਦਾ ਹਾਂ? ਹੁਣ ਅੰਮਾ ਨੇ ਬੜਾ ਲੰਮਾ ਸਾਹ ਲਿਆ ਤੇ ਰੋ ਪਈ। ਗਲਾ ਰੁਕ ਗਿਆ ਤੇ ਕਿੰਨਾ ਚਿਰ ਬੇਬਲਤਾ ਵਿੱਚ ਬੋਲ ਨਾ ਸਕੀ। ਫਿਰ ਦਿਲ ਇਕੱਠਾ ਕਰਕੇ ਬੋਲੀ, ਲਾਲ ਜੀ, ਉਹਨਾਂ ਨੇ ਪਰਉਪਕਾਰ ਨਾਮਦਾਨ ਦਿੰਦਿਆਂ ਉਸ ਜ਼ੁਲਮ ਨੂੰ ਵੇਖ ਕੇ ਜੋ ਔਰੰਗਾ ਸਾਰੇ ਦੇਸ਼ ਤੇ ਕਰ ਰਿਹਾ ਸੀ, ਜੀ ਵਿੱਚ ਬੜਾ ਤਰਸ ਖਾਧਾ। ਔਰੰਗੇ ਨੇ ਇਹ ਤੱਕ ਕੇ ਕਿ ਗੁਰੂ ਤੇਗ ਬਹਾਦਰ ਜੀ ਦਾ ਸਤਿਕਾਰ ਪਿਆਰ ਸਾਰੇ ਦੇਸ਼ ਵਿੱਚ ਅਮਿੱਟ ਹੈ, ਖੁੰਡਸ ਖਾਧੀ। ਕਈ ਸਮੇਂ ਰੰਜ ਫਟਣ ਦੇ ਆਏ, ਪਰ ਅੰਤ ਜਦ ਧੱਕੋ ਧੱਕੀ ਧਰਮ ਖੋਹਣ ਦੀ ਅੱਤ ਹੋਈ ਤਾਂ ਸ੍ਰੀ ਗੁਰੂ ਜੀ ਨੇ ਉਸ ਨੂੰ ਸੁਨੇਹਾ ਘੱਲਿਆ ਕਿ ਧਰਮ ਵਿੱਚ ਪਰਜਾ ਨੂੰ ਸੁਤੰਤਰ ਰਹਿਣ ਦਿਓ। ਉਧਰ ਕਸ਼ਮੀਰ ਆਦਿਕ ਥਾਵਾਂ ਦੇ ਸੂਬਿਆਂ ਨੇ ਲਿਖਿਆ ਕਿ ਜਿਨ੍ਹਾਂ ਲੋਕਾਂ ਨੂੰ ਗੁਰੂ ਨਾਨਕ ਦੀ ਸਿੱਖੀ ਪ੍ਰਾਪਤ ਹੈ ਤੇ ਗੁਰੂ ਤੇਗ ਬਹਾਦਰ ਦੇ ਮੰਨਣ ਵਾਲੇ ਹਨ, ਉਹ ਧਰਮ ਨਹੀਂ ਹਾਰਦੇ, ਹੋਰਨਾਂ ਨੂੰ ਵੀ ਰੋਕਦੇ ਹਨ ਔਰ ਬੜਾ ਘਣਾ ਵਿਘਨ ਪਾਉਂਦੇ ਹਨ। ਜੇ ਕਦੇ ਗੁਰੂ ਤੇਗ ਬਹਾਦਰ ਨੂੰ ਹੀ ਮੁਸਲਮਾਨ ਕਰ ਲਓ ਤਦ ਸਾਰਾ ਦੇਸ਼ ਇੱਕ ਝਲਕਾਰੇ ਨਾਲ ਮੁਹੰਮਦੀ ਹੋ ਜਾਵੇਗਾ। ਸੋ ਉਸਨੇ ਗੁਰੂ ਜੀ ਨੂੰ ਸੱਦ ਘੱਲਿਆ। ਜਦੋਂ ਜ਼ੋਰ ਲਾਇਆ ਤਾਂ ਉਹਨਾਂ ਨੂੰ ਅਹਿਲ ਪਾਇਆ। ਇਸ ਲਈ ਉਹਨਾਂ ਦੇ ਪਵਿੱਤਰ ਸਰੀਰ ਤੋਂ ਉਹਨਾਂ ਦਾ ਰੱਬੀ ਰੰਗ ਵਾਲਾ ਸੀਸ ਜੁਦਾ ਕਰਵਾ ਦਿੱਤਾ। ਰਾਜਕੁਮਾਰ ਨੈਣ ਭਰ ਕੇ, ਹੈ ਅੰਮਾ ਜੀ, ਇਸ ਤਰ੍ਹਾਂ ਇਹ ਕਿਵੇਂ ਹੋ ਗਿਆ? ਇਸ ਤਰ੍ਹਾਂ ਹੀ ਹੋਇਆ ਸੀ? ਬੜੀ ਹੈਰਾਨਗੀ ਦੇ ਨਾਲ ਇਸ ਤਰ੍ਹਾਂ ਗੱਲ ਪੁੱਛਦਿਆਂ ਪੁੱਛਦਿਆਂ ਦਵੱਲੀ ਚੁੱਪ ਛਾ ਗਈ, ਨੈਣ ਬੰਦ ਹੋ ਗਏ ਤੇ ਮੋਤੀਆਂ ਦੀ ਲੜੀ ਨੈਣਾਂ ਤੋਂ ਢਰਨ ਲੱਗੀ। ਕੁਝ ਵਕਤ ਮਗਰੋਂ ਅੰਮਾ ਬੋਲੀ, ਲਾਲ ਜੀਓ, ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਉਹ ਦਾਤੇ ਤਾਂ ਜੀ ਦਾਨ ਦੇਣ ਲਈ ਆਉਂਦੇ ਹਨ, ਜਨਮ ਮਰਨ ਅਸਾਂ ਕਰਮਾਂ ਵਿੱਚ ਬੰਨਿਆ ਪਾਪੀਆਂ ਲਈ ਹੈ। ਸੋ ਉਹ ਖੇਲ ਗਏ, ਜਿਵੇਂ ਜੀਵਨ ਖੇਲ ਖੇਲਦੇ ਤਿਵੇਂ ਖੇਲ ਗਏ ਆਪਣੇ ਸੀਸ ਉੱਤੇ।
ਰਾਜਕੁਮਾਰ ਬੋਲਣ ਲੱਗਾ, ਅੰਮਾ ਜੀਓ, ਮੈਂ ਬੜਾ ਹੀ ਅਭਾਗਾ। ਅੰਮਾ ਜੀ ਕਹਿਣ ਲੱਗੇ, ਗੁਰੂ ਕਾ ਸਿੱਖ ਕਦੇ ਅਭਾਗਾ ਨਹੀਂ ਹੁੰਦਾ ਪੁੱਤਰ, ਤੂੰ ਗੁਰੂ ਕਾ ਸਿੱਖ ਹੈ, ਫਿਰ ਅਭਾਗਾ ਕਿਵੇਂ? ਤੂੰ ਤੇ ਵੱਡੇ ਭਾਗਾਂ ਵਾਲਾ ਹੈ। ਰਾਜਕੁਮਾਰ ਪੁੱਛਣ ਲੱਗੇ, ਕਿਵੇਂ? ਅੰਮਾ ਜੀ ਨੇ ਉੱਤਰ ਦਿੱਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਗੱਦੀ ਉੱਤੇ ਉਹਨਾਂ ਦੇ ਪਰਮ ਪਿਆਰੇ ਪੁੱਤਰ ਇਸ ਵੇਲੇ ਜੋਤ ਜਗਾ ਰਹੇ ਹਨ। ਫਿਰ ਰਾਜਕੁਮਾਰ ਬੜਾ ਖੁਸ਼ ਹੋਇਆ। ਅੱਛਾ, ਉਹਨਾਂ ਦਾਤਿਆਂ ਦੀ ਗੱਦੀ ਹਰੀ ਹੈ ਔਰ ਉਹਨਾਂ ਵਰਗੇ ਰੱਬੀ ਜੋਤ ਵਾਲੇ ਉਹਨਾਂ ਦੀ ਗੱਦੀ ਤੇ ਖੁਦ ਉਹਨਾਂ ਦੇ ਪੁੱਤਰ ਹਨ? ਹਾਂ ਲਾਲ ਜੀ, ਹਾਂ। ਅੰਮਾ ਬੋਲੀ, ਉਹ ਜੋਤ, ਉਹ ਰੂਪ, ਉਹ ਰੰਗ, ਉਹੀਓ ਕੰਮ ਨੇ, ਸਾਖਸ਼ਾਤ ਆਪ ਗੁਰੂ ਤੇਗ ਬਹਾਦਰ ਜੀ ਹੀ ਹਨ। ਲਾਲ ਜੀ, ਇਸ ਬਲੀ ਘਰਾਣੇ ਵਿੱਚ ਜੋ ਗੁਰੂ ਗੱਦੀ ਤੇ ਬੈਠਦਾ ਹੈ ਨਾ, ਕਿਸੇ ਰੱਬੀ ਭੇਦ ਨਾਲ ਗੁਰੂ ਨਾਨਕ ਦੇਵ ਜੀ ਦੀ ਜੋਤ ਉਹਨਾਂ ਵਿੱਚ ਵਰਤ ਜਾਂਦੀ ਹੈ। ਹਰ ਗੁਰੂ ਐਉਂ ਜਾਪਦਾ ਹੈ ਕਿ ਉਹ ਗੁਰੂ ਨਾਨਕ ਆਪ ਸਾਖਿਆਤ ਹੈ, ਕੇਵਲ ਕਾਇਆ ਪਲਟ ਹੋਇਆ ਹੈ। ਰਾਜਕੁਮਾਰ ਕਹਿਣ ਲੱਗਾ, ਅੰਮਾ ਜੀਓ, ਧਰਤੀ ਦੇ ਕਿਸ ਟਿਕਾਣੇ ਜੋਤ ਜਗ ਰਹੀ ਹੈ? ਅੰਮਾ ਜੀ ਕਹਿਣ ਲੱਗੇ, ਪੰਜਾਬ ਦੇਸ਼ ਹੈ, ਸਤਲੁਜ ਨਦੀ ਦਾ ਕਿਨਾਰਾ ਹੈ, ਹਿਮਾਲਿਆ ਦੀਆਂ ਕੰਧੀਆਂ, ਸ਼ਿਵਾਲਿਕ ਦੀਆਂ ਟਿੱਬੀਆਂ ਨੇ, ਉੱਥੇ ਇੱਕ ਨਗਰ ਹੈ ਅਨੰਦਪੁਰ। ਰਾਜਕੁਮਾਰ ਕਹਿਣ ਲੱਗਾ, ਹਾਂ ਸੁਣਿਆ ਹੈ ਤਾਂ ਦੂਰ, ਪਰ ਜਿੱਥੇ ਸਾਹਿਬ ਵਸਦੇ ਉਹ ਦੂਰੀ ਕਾਹਦੀ? ਜੇ ਤੁਸੀਂ ਆਗਿਆ ਦਿਓ ਤਾਂ ਉਦਮ ਕਰਾਂ, ਆਪਾਂ ਦਰਸ਼ਨ ਕਰਨ ਚੱਲੀਏ, ਚਰਨ ਕਮਲ ਪਰਸੀਏ। ਜਿਵੇਂ ਤੁਸੀਂ ਨਾਮ ਪ੍ਰਾਪਤ ਹੋਏ ਹੋ, ਤੁਸੀਂ ਤਰੇ ਹੋ, ਆਗਿਆ ਦਿਓ ਮੈਂ ਵੀ ਤਰਾਂ। ਅੰਮਾ ਜੀ, ਪਿਤਾ ਜੀ ਨਾਮ ਪ੍ਰਾਪਤ ਹੋ ਕੇ ਬਹੁਤ ਸੁਖੀ ਜਗਤ ਤੋਂ ਗਏ ਹਨ। ਤੁਸੀਂ ਤੇ ਸਭ ਦੇਖਿਆ ਕਿ ਇਸੇ ਤਰ੍ਹਾਂ ਸੀ? ਅੰਮਾ ਜੀ ਬੋਲੇ, ਹਾਂ ਲਾਲ ਜੀ, ਉਹਨਾਂ ਦੇ ਅੰਤ ਸਮੇਂ ਕਈ ਜੋਗੀ ਸੰਨਿਆਸੀ ਕਹਿੰਦੇ ਸਨ ਕਿ ਐਸਾ ਅੰਤ ਕਿਸੇ ਮਹਾਂ ਤਪਸਵੀ ਜੋਗੀ ਰਾਜ ਦਾ ਨਹੀਂ ਹੁੰਦਾ। ਇਹ ਲਾਲ ਜੀ ਸਭ ਸਤਿਗੁਰੂ ਜੀ ਦੀ ਮਿਹਰ ਦਾ ਸਦਕਾ ਤੇ ਨਾਮ ਦਾ ਪ੍ਰਤਾਪ ਸੀ। ਤਾਂ ਫਿਰ ਅੰਮਾ ਜੀ, ਤੁਸੀਂ ਜੇ ਮੈਂ ਪੰਜਾਬ ਚੱਲਾਂ ਤਾਂ ਨਾਲ ਚੱਲੋਗੇ? ਰਾਜਕੁਮਾਰ ਨੇ ਪ੍ਰਸ਼ਨ ਕੀਤਾ। ਅੰਮਾ ਜੀ ਉੱਤਰ ਦੇਣ ਲੱਗੇ, ਲਾਲ ਜੀਓ, ਇਸ ਤੋਂ ਉੱਤਮ ਅਵਸਰ ਮੇਰੇ ਲਈ ਇਸ ਢਲਦੀ ਅਵਸਥਾ ਵਿੱਚ ਕਿਹੜਾ ਹੋ ਸਕਦਾ ਹੈ? ਜੇਕਰ ਮੇਰਾ ਸਰਵਣ ਪੁੱਤਰ ਮੈਨੂੰ ਮੇਰੇ ਜਗ ਜੀਵਨ ਗੁਰੂ ਦੇ ਦਰਸ਼ਨ ਕਰਵਾਵੇ।
ਮਾਂ ਦੀ ਹਾਂ ਤੋਂ ਰਾਜਕੁਮਾਰ ਨੂੰ ਇੰਨੀ ਖੁਸ਼ੀ ਹੋਈ ਕਿ ਉਹ ਖੁਸ਼ੀ ਨੂੰ ਛੁਪਾਉਣ ਲਈ ਚੰਗਾ ਚੰਗਾ ਫਿਰ ਮੈਂ ਤਿਆਰੀ ਕਰਦਾ ਕਹਿ ਕੇ ਮਾਂ ਨੂੰ ਮੱਥਾ ਟੇਕ ਕੇ ਛੇਤੀ ਨਾਲ ਚਲਾ ਗਿਆ। ਮਾਂ ਨੇ ਉਸੇ ਵੇਲੇ ਉੱਠ ਕੇ ਗਲ ਵਿੱਚ ਪੱਲਾ ਪਾਇਆ ਤੇ ਡਾਢੇ ਪਿਆਰ ਵਿੱਚ ਜੁੜ ਕੇ ਅਰਦਾਸਾ ਸੋਧਿਆ, ਦਸਾਂ ਪਾਤਸ਼ਾਹੀਆਂ ਦੇ ਨਾਮ ਲਏ, ਧਿਆਨ ਆਪਣੇ ਡਿੱਠੇ ਦਾਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਵਿੱਚ ਜੋੜਿਆ ਤੇ ਬਿਨੈ ਕੀਤੀ ਕਿ ਹੇ ਦੀਨਾ ਬੰਧੂ, ਆਪ ਨੇ ਬੜੀ ਮਿਹਰ ਕੀਤੀ, ਬਹੁਤ ਬਖਸ਼ਿਸ਼ ਕੀਤੀ ਜੋ ਪੁੱਤਰ ਦਿੱਤਾ ਹੈ, ਤੇ ਫਿਰ ਮਿਹਰ ਕੀਤੀ ਜੋ ਨਾਮ ਦਿੱਤਾ ਹੈ। ਹੁਣ ਉਸ ਤੋਂ ਵੀ ਵੱਡੀ ਕਿਰਪਾ ਆਪਨੇ ਕੀਤੀ ਹੈ ਜੋ ਪੁੱਤਰ ਵਿੱਚ ਸਤ ਸੰਗ ਤੇ ਆਪਣੇ ਪਿਆਰ ਦੀ ਰਿਜ਼ਮ ਪਾ ਦਿੱਤੀ ਹੈ। ਮੈਂ ਤਾਂ ਸੁਭਾਗੀ ਹੋ ਗਈ, ਤੇਰਾ ਕੋਟ ਕੋਟ ਸ਼ੁਕਰ ਹੈ ਜੋ ਮੇਰੀ ਔਲਾਦ ਮੇਰੀ ਕਾਮਨਾ ਮੂਜਬ ਆਪ ਦੀ ਨਰੋਲ ਮਿਹਰ ਨਾਲ ਆਪ ਦੇ ਚਰਨਾਂ ਦੀ ਸ਼ਰਧਾਲੂ ਹੋ ਉੱਠੀ। ਹੇ ਦਾਤਾ ਜੀਓ, ਇਹ ਮਿਹਰ ਹੈ, ਇਹ ਆਪ ਦੀ ਕਿਰਪਾ ਹੈ, ਨਰੋਲ ਮਿਹਰ ਕਿਰਪਾ ਹੈ। ਇਸ ਅਰਦਾਸ ਵਿੱਚ ਹੀ ਉਸ ਨੂੰ ਆਪਣੇ ਪ੍ਰਾਣਪਤੀ ਦੀ ਯਾਦ ਆਈ, ਉਹਨਾਂ ਦੀ ਅੰਤਮ ਭਾਵਨਾ ਯਾਦ ਆਈ ਕਿ ਉਹਨਾਂ ਨੇ ਰਾਣੀ ਨੂੰ ਕਹੀ ਸੀ ਕਿ ਦੇਖਣਾ, ਗੁਰੂ ਨਾਨਕ ਦਾ ਦਰ ਨਾ ਛੋੜਨਾ। ਰਾਣੀ ਜੀਓ, ਪੁੱਤਰ ਨੂੰ ਗੁਰੂ ਨਾਨਕ ਦੇ ਦਰ ਦਾ ਪ੍ਰੇਮੀ ਬਣਾਉਣਾ ਹੈ। ਐਸਾ ਨਾ ਹੋਵੇ ਕਿ ਮੇਰਾ ਪੁੱਤਰ ਕਿਸੇ ਕੁਸੰਗੇ ਬੈਠੇ। ਮੈਂ ਟੁਰ ਚੱਲਿਆ ਹਾਂ, ਪੁੱਤ ਤੇ ਅਜੇ ਸੱਤ ਬਰਸ ਦਾ ਬੱਚਾ ਹੈ, ਹੁਣ ਇਹਨੂੰ ਸਤਿਗੁਰ ਦੇ ਰਸਤੇ ਟੋਰਨ ਦਾ ਜ਼ਿੰਮਾ ਤੁਸਾਂ ਦਾ ਹੈ। ਇਹ ਸਭ ਕੁਝ ਯਾਦ ਆ ਕੇ ਰਾਣੀ ਸ਼ੁਕਰ ਵਿੱਚ ਰੋ ਪਈ ਤੇ ਆਖਣ ਲੱਗੀ, ਹੇ ਮੇਰੇ ਸਿਰ ਦੇ ਸਾਈਂ ਜੀਓ, ਆਪ ਦਾ ਲਾਲ ਗੁਰੂ ਚਰਨਾਂ ਦਾ ਪ੍ਰੇਮੀ ਹੋ ਗਿਆ ਜੇ। ਮੇਰੇ ਸਿਰ ਪਰ ਆਪ ਦਾ ਜੋ ਧਰਿਆ ਫਰਜ਼ ਸੀ ਨਾ, ਅੱਜ ਗੁਰੂ ਨੇ ਕਿਰਪਾ ਕਰਕੇ ਪੂਰਨ ਕਰ ਦਿੱਤਾ ਹੈ। ਮਨ ਆਸ ਉਡੀਣੀ ਮੇਰੇ ਪਿਆਰੇ ਦੋਏ ਨੈਣ ਜੁੱਤੇ। ਰਾਜਕੁਮਾਰ ਦੇ ਚਾਵਾਂ ਭਰੇ ਚਿੱਤ ਨੂੰ ਆਪਣੀ ਹੀ ਮਾਂ ਦੇ ਹੱਥੋਂ ਇੱਕ ਐਸੀ ਚੋਭ ਲੱਗੀ, ਚਾਉ ਕੁਛ ਘਟ ਗਿਆ। ਉਹ ਚਾਉ ਜੋ ਜਵਾਨੀ ਦੇ ਹੁਲਾਰੇ ਦਾ ਬੇਪਰਵਾਹੀ ਦਾ ਹੁੰਦਾ ਹੈ, ਸੰਸਾਰੀ ਪੱਖ ਦਾ ਹੁੰਦਾ ਹੈ, ਹੁਣ ਉਸ ਦੀ ਥਾਂ ਇੱਕ ਰੁੱਖ ਨੇ ਮੱਲੀ ਹੈ। ਮਨ ਨੇ ਇੱਕ ਰੁੱਖ ਫੜ ਲਿਆ ਤੇ ਇੱਕ ਰੁੱਖ ਛੱਡ ਦਿੱਤਾ। ਜਿਸ ਬੰਨੇ ਸੰਸਾਰ ਵੱਲੋਂ ਮਾੜੀ ਸੰਗਤ ਮਾੜੇ ਕੁਸੰਗ ਵੱਲ ਜਾਣਾ ਸੀ ਨਾ, ਉਧਰੋਂ ਰੁੱਖ ਹਟਿਆ ਤੇ ਗੁਰੂ ਦੀ ਸੰਗਤ, ਗੁਰੂ ਦਾ ਨਾਮ ਤੇ ਗੁਰੂ ਦਾ ਨਾਮ ਚਿੱਤ ਵਿੱਚ ਲਿਆ ਕੇ।